ਬੱਚਿਓ ਬੜਾ ਤੁਹਾਨੂੰ ਪਿਆਰ ਨਾਲ ਸਮਝਾਈਦਾ। ਨਾ ਸ਼ਹਿਰ ਦੇ ਵਿੱਚ ਅਜਾ ਮਾਹੌਲ ਕਰੋ ਕਿ ਸਾਡੇ ਸ਼ਹਿਰ ਦੀ ਕੋਈ ਬਾਹਰ ਖਬਰ ਲੱਗੇ ਦਿਓ, ਬੁਰੀ ਲੱਗੇ। ਤੁਹਾਨੂੰ ਬੜੇ ਵਾਰੀ ਸਮਝਾਇਆ ਹੈ ਕਿ ਜਿਹੜੇ ਪ੍ਰੈਸ਼ਰ ਹੋਰ ਨਾਲ ਰੂਟਰ ਹੋਰ ਨਾਲ ਵੱਡੇ ਉਹ ਨਹੀਂ ਲਵਾਉਣੇ। ਤੇ ਬੇਟਾ ਜਿਸ ਦਿਨ ਤੂੰ ਵਜਾ ਰਿਆ ਸੀਗਾ ਇਹ ਰੂਟਰ ਹੋਰ ਜਦੋਂ ਵਜਾਇਆ ਸੀ ਤੈਨੂੰ ਇਹ ਨਹੀਂ ਸੀ ਪਤਾ ਕਿ ਤੇਰੇ ਅੱਗੇ ਕੌਣ ਜਾ ਰਿਹਾ। ਠੀਕ ਹੈ। ਉਹਨੇ ਤੇਰੀ ਗੱਡੀ ਦਾ ਨੰਬਰ ਨੋਟ ਕਰਕੇ ਤੇ ਮੇਰੇ WhatsApp ਤੇ ਉੱਪਰ ਪਾਇਆ ਕਿ ਇਹ ਗੱਡੀ ਹੈ ਜੀ ਇਹ ਸ਼ਹਿਰ ਦੇ ਵਿੱਚ ਅਤੰਕਮਚਾ ਰਹੀ ਹੈ ਬੜੇ ਯੋਰ ਯੋਰ ਨਾਲ ਪ੍ਰੈਸ਼ ਜਿਹੜਾ ਹੋ ਰਿਹਾ ਉਹ ਵਜਾ ਰਹੀ ਹੈ ਫਿਰ ਅਸੀਂ ਇਹਦਾ ਐਡਰੈਸ ਸੀਗਾ ਮਾਨਯੋਗ ਆਰਟੀਓ ਸਾਹਿਬ ਦੇ ਦਫ਼ਤਰੋਂ ਕਢਵਾਇਆ ਤੇ ਕਢਵਾ ਕੇ ਤੁਹਾਡੇ ਘਰ ਆਏ ਆ ਅਸੀਂ ਸਿਰਫ ਇੱਕ ਮੈਸੇਜ ਦੇਣ ਵਾਸਤੇ ਆਏ ਆ ਕਿ ਬੱਚਿਓ ਇਦਾਂ ਨਹੀਂ ਕਰਨਾ ਤੁਹਾਨੂੰ ਇਹ ਵੀ ਪਤਾ ਨਹੀਂ ਜਿਹਦਾ ਕਿ ਇਸ ਟਾਈਮ ਜਿਹੜੇ ਆ ਮਾਨਯੋਗ ਐਸਐਸਪੀ ਖਾਸ ਤੌਰ 'ਤੇ ਸਰਿੰਦਰ ਲੰਬਾ ਜੀ ਤੇ ਡੀਆਈਜੀ ਸਾਹਿਬ ਸ਼੍ਰੀ ਹਰਮਨਬੀਰ ਸਿੰਘ ਜੀ ਗਿੱਲ ਜਲੰਧਰ ਰੇਂਜ ਉਹਨਾਂ ਨੇ ਬਹੁਤ ਸਖਤਾਈ ਕੀਤੀ ਹੈ ਇਹਨਾਂ ਚੀਜ਼ਾਂ ਦੀ ਤੇ ਮੇਰੀ ਹੰਬਰ ਰਿਕੁਐਸਟ ਹੈ ਕਿ ਪੇਰੈਂਟਸ ਵੀ ਬੱਚਿਆਂ ਨੂੰ ਸਮਝਾਉਣ ਕਿ ਇੱਦਾਂ ਦੀ ਹਰਕਤਾਂ ਜਿਹੜੀਆਂ ਬੱਚੇ ਨਾ ਕਰਨ ਹੁਣ ਬੱਚਾ ਇਸ ਟਾਈਮ ਤੇ ਨਹੀਂ ਮੌਜੂਦ ਹੈਗਾ ਇੱਥੇ ਆ ਉਹਦਾ ਲੈ ਗਿਫਟ ਹੈ ਇਹ ਮਾ ਉਹਨੂੰ ਦੇ ਚੱਲਿਆ ਤੇ ਉਹਨੂੰ ਸਮਝਾ ਚੱਲਿਆ ਕਿ ਪੁੱਤ ਅੱਗੇ ਤੋਂ ਜਿਹੜੀ ਇਹ ਜਿਹੀ ਗਲਤੀ ਹੈ ਉਹ ਨਹੀਂ ਕਰਨੀ ਤੇ ਬੱਚੇ ਨੂੰ ਸਮਝਾਓ ਅਗਰ ਬੱਚੇ ਤੁਹਾਡੇ ਕਹਿਣਾ ਨਹੀਂ ਲੱਗਦੇ ਤੇ ਫਿਰ ਆਪਾਂ ਇਹ ਗਿਫਟ ਦੇ ਕੇ ਉਹਨਾਂ ਬੱਚਿਆਂ ਨੂੰ ਸਮਝਾਵਾਂਗੇ ਕਿ ਪੁੱਤ ਇਦਾਂ ਨਹੀਂ ਕਰਦਾ ਔਰ ਮੈਂ ਤੁਹਾਨੂੰ ਇੱਕ ਹੰਭਲ ਇਹ ਵੀ ਰਿਕੁਐਸਟ ਕਰਦਾ ਇਹ ਚਲਾਨ ਬੱਚੇ ਨੂੰ ਕਹਵੇ ਕੋ ਖੁਦ ਆਪਣੀ ਜਿਹੜਾ ਉਹ ਜੇਬ ਖਰਚਾ ਹੈ ਉਹਦੇ ਵਿੱਚੋਂ ਭੁਗਤੇ ਤੇ ਉਹਨੂੰ ਪਤਾ ਲੱਗੇ ਕਿ ਮੈਂ ਇਹ ਅੱਗੇ ਤੋਂ ਇਹ ਜਿਹੜਾ ਜੁਰਮ ਹੈ ਉਹ ਨਹੀਂ ਕਰਨਾ ਮੈਂ ਵੀ ਰਿਕੁਐਸਟ ਕਰੂੰਗਾ ਬੱਚਾ ਘਰ ਆਉਂਦਾ ਉਹਨੂੰ ਬੜੇ ਪਿਆਰ ਨਾਲ ਸਮਝਾਉਣਾ ਡਾਂਟਰੀ ਮਾਰਨੀ ਕੁਝ ਨਹੀਂ ਕਰਨਾ ਪਿਆਰ ਨਾਲ ਸਮਝਾਉਣਾ ਅਸੀਂ ਜੋ ਕਾਨੂੰਨ ਮੁਤਾਬਕ ਇਹਦਾ ਅਫੈਂਸ ਜੋ ਜਰਮ ਬਣਦਾ ਸੀ ਉਹ ਅਸੀਂ ਕਰ ਦਿੱਤਾ ਪਲੀਜ਼ ਮੈਂ ਹੋਰ ਵੀ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਬੇਟਾ ਤੁਸੀਂ ਇਹ ਮਤ ਸਮਝੋ ਕਿ ਤੁਸੀਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਕਰਕੇ ਤੇ ਤੁਸੀਂ ਵੱਜੋਗੇ ਅਸੀਂ ਤੁਹਾਡੇ ਘਰ ਤੱਕ ਵੀ ਆਵਾਂਗੇ ਥੈਂਕ ਯੂ ਬੱਚਿਓ ਬੜਾ ਤੁਹਾਨੂੰ ਪਿਆਰ ਨਾਲ ਸਮਝਾਈਦਾ ਨਾ ਸ਼ਹਿਰ ਦੇ ਵਿੱਚ ਇਹ ਜਿਹਾ ਮਾਹੌਲ ਕਰੋ ਕਿ ਸਾਡੇ ਸ਼ਹਿਰ ਦੀ ਕੋਈ ਬਾਹਰ ਖਬਰ ਲੱਗੇ ਦਿਓ ਕੋਰੀ ਲੱਗੇ ਤੁਹਾਨੂੰ ਬੜੇ ਵਾਰੀ ਸਮਝਾਇਆ ਹੈ ਕਿ ਜਿਹੜੇ ਪ੍ਰੈਸ਼ਰ ਹੋਰ ਨਾਲ ਰੂਟਰ ਹੋਰ ਨਾਲ ਵੱਡੇ ਉਹ ਨਹੀਂ ਲਵਾਉਣੇ ਤੇ ਬੇਟਾ ਜਿਸ ਦਿਨ ਤੂੰ ਵਜਾ ਰਿਹਾ ਸੀਗਾ ਇਹ ਰੂਟਰ ਹੋਰ ਜਦੋਂ ਵਜਾਇਆ ਸੀ ਤੈਨੂੰ ਇਹ ਨਹੀਂ ਸੀ ਪਤਾ ਕਿ ਤੇਰੇ ਅੱਗੇ ਕੌਣ ਜਾ ਰਿਹਾ ਠੀਕ ਹੈ ਉਹਨਾਂ ਨੇ ਤੇਰੀ ਗੱਡੀ ਦਾ ਨੰਬਰ ਨੋਟ ਕਰਕੇ ਤੇ ਮੇਰੇ ਵਟਸਐਪ ਤੇ ਉੱਪਰ ਪਾਇਆ ਕਿ ਇਹ ਗੱਡੀ ਹੈ ਜੀ ਇਹ ਸ਼ਹਿਰ ਦੇ ਵਿੱਚ ਅਤੰਕਮਚਾ ਰਹੀ ਹੈ ਬੜੇ ਯੋਰ ਯੋਰ ਨਾਲ ਪ੍ਰੈਚ ਜਿਹੜਾ ਹੁਟ ਰਹਾ ਉਹ ਵਜਾ ਰਹੀ ਹੈ ਫਿਰ ਅਸੀਂ ਇਹਦਾ ਜਿਹੜਾ ਐਡਰੈਸ ਸੀਗਾ ਮਾਨਯੋਗ ਆਰਟੀਓ ਸਾਹਿਬ ਦੇ ਦਫ਼ਤਰੋਂ ਕਢਵਾਇਆ ਤੇ ਕਢਵਾ ਕੇ ਤੁਹਾਡੇ ਘਰ ਆਏ ਆ ਅਸੀਂ ਸਿਰਫ ਇੱਕ ਮੈਸੇਜ ਦੇਣ ਵਾਸਤੇ ਆਏ ਆ ਕਿ ਬੱਚੇਓ ਇਦਾਂ ਨਹੀਂ ਕਰਨਾ ਤੁਹਾਨੂੰ ਇਹ ਵੀ ਪਤਾ ਹੋਣਾ ਜਿਹਦਾ ਕਿ ਇਸ ਟਾਈਮ ਜਿਹੜੇ ਆ ਮਾਨਯੋਗ ਐਸਐਸਪੀ ਸ਼੍ਰੀ ਸ੍ਰਿੰਦਰ ਲੰਬਾ ਜੀ ਤੇ ਡੀਆਈਜੀ ਸਾਹਿਬ ਸ਼੍ਰੀ ਹਰਮਨਬੀਰ ਸਿੰਘ ਜੀ ਗਿੱਲ ਜਲੰਧਰ ਰੇਂਜ ਉਹਨਾਂ ਨੇ ਬਹੁਤ ਸਖਤਾਈ ਕੀਤੀ ਹੈ ਇਹਨਾਂ ਚੀਜ਼ਾਂ 'ਤੇ ਤੇ ਮੇਰੀ ਹੰਭਲ ਰਿਕਵੈਸਟ ਹੈ ਕਿ ਪੇਰੈਂਟਸ ਵੀ ਬੱਚਿਆਂ ਨੂੰ ਸਮਝਾਉਣ ਕਿ ਇਦਾਂ ਦੀ ਹਰਕਤਾਂ ਜਿਹੜੀਆਂ ਬੱਚੇ ਨਾ ਕਰਨ ਹੁਣ ਬੱਚਾ ਇਸ ਟਾਈਮ ਤੇ ਨਹੀਂ ਮੌਜੂਦ ਹੈਗਾ ਇੱਥੇ ਆ ਉਹਦਾ ਜਿਹੜਾ ਗਿਫਟ ਹੈ ਇਹ ਮੈਨੂੰ ਦੇ ਚੱਲਿਆ ਤੇ ਉਹਨੂੰ ਸਮਝਾ ਚੱਲਿਆ ਕਿ ਪੁੱਤ ਅੱਗੇ ਤੋਂ ਜਿਹੜੀ ਇਹ ਜੀ ਗਲਤੀ ਹੈ ਉਹ ਨਹੀਂ ਕਰਨੀ ਤੇ ਬੱਚੇ ਨੂੰ ਸਮਝਾਓ ਅਗਰ ਬੱਚੇ ਤੁਹਾਡੇ ਕਹਿਣਾ ਨਹੀਂ ਲੱਗਦੇ ਤੇ ਫਿਰ ਆਪਾਂ ਇਹ ਗਿਫਟ ਦੇ ਕੇ ਉਹਨਾਂ ਬੱਚਿਆਂ ਨੂੰ ਸਮਝਾਵਾਂਗੇ ਕਿ ਪੁੱਤ ਇਦਾਂ ਨਹੀਂ ਕਰਨਾ ਔਰ ਮੈਂ ਤੁਹਾਨੂੰ ਇੱਕ ਹੰਭਲ ਇਹ ਵੀ ਰਿਕੁਐਸਟ ਕਰਦਾ ਇਹ ਚਲਾਨ ਬੱਚੇ ਨੂੰ ਕਹੋ ਕੋਈ ਖੁਦ ਆਪਣੀ ਜਿਹੜਾ ਉਹ ਜੇਬ ਖਰਚਾ ਹੈ ਉਹਦੇ ਵਿੱਚੋਂ ਭੁਗਤੇ ਉਹਨੂੰ ਪਤਾ ਲੱਗੇ ਕਿ ਮੈਂ ਇਹ ਅੱਗੇ ਤੋਂ ਇਹ ਜਿਹੜਾ ਜੁਰਮ ਹੈ ਉਹ ਨਹੀਂ ਕਰਨਾ ਮੈਂ ਵੀ ਰਿਕੁਐਸਟ ਕਰੂੰਗਾ ਬੱਚਾ ਘਰ ਆਉਂਦਾ ਉਹਨੂੰ ਬੜੇ ਪਿਆਰ ਨਾਲ ਸਮਝਾਉਣਾ ਡਾਂਟ ਨਹੀਂ ਮਾਰਨੀ ਕੁਝ ਨਹੀਂ ਕਰਨਾ ਪਿਆਰ ਨਾਲ ਸਮਝਾਉਣਾ ਅਸੀਂ ਜੋ ਕਾਨੂੰਨ ਮੁਤਾਬਕ ਇਹਦਾ ਅਫੈਂਸ ਜੋ ਜੁਰਮ ਮੰਨਦਾ ਸੀ ਉਹ ਅਸੀਂ ਕਰ ਦਿੱਤਾ ਪਲੀਜ਼ ਮੈਂ ਹੋਰ ਵੀ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਬੇਟਾ ਤੁਸੀਂ ਇਹ ਮਤ ਸਮਝੋ ਕਿ ਤੁਸੀਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਟਰੈਪ ਕਰੂਲਾਂ ਦੀ ਵਾਇਲੇਸ਼ਨ ਕਰਕੇ ਤੇ ਤੁਸੀਂ ਵੱਜੋਗੇ ਅਸੀਂ ਤੁਹਾਡੇ ਕਰ ਤੱਕ 20 ਅਮੰਦ ਥੈਂਕ ਯੂ